ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਡਰੱਗ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ, ਉਹਦੇ ਤਹਿਤ ਡਰੱਗਸ ਤੇ ਆਰਮਸ ਦੇ ਵਿੱਚ ਜਿਹੜਾ ਹਵਾਲਾ ਨੈਟਵਰਕ ਬੜੀ ਵਾਰੀ ਫਿਗਰ ਹੋਇਆ, ਉਹਨੂੰ ਅਸੀਂ ਅੱਜ ਇੱਕ ਵੱਡੀ ਸਫਲਤਾ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ, ਜਿਸ 'ਚ ਅਸੀਂ ਇੱਕ ਹਵਾਲਾ ਡੀਲਰ ਜੋ ਕਿ ਹੌਜ਼ਰੀ ਦਾ ਕੰਮ ਕਰਦਾ ਲੁਧਿਆਣੇ ਦੇ ਵਿੱਚ, ਉਹਨੂੰ ਗ੍ਰਿਫਤਾਰ ਕੀਤਾ ਤੇ ਉਸ ਤੋਂ ਜਿਹੜੀ ਹੈ ਪੰਦਰਾਂ ਲੱਖ ਡਰੱਗ ਮਨੀ ਮਿਲੀ ਹੈ, ਅਲੱਗ-ਅਲੱਗ ਪੈਕੇਟਸ ਦੇ ਵਿੱਚ ਅਲੱਗ-ਅਲੱਗ ਪਾਰਟੀਆਂ ਤੋਂ ਜਿਹੜੀ ਇਹਨੇ ਲਈ ਸੀ। ਇਸ ਬੰਦੇ ਦਾ ਨਾਮ ਹੈਗਾ ਗੁਰਚਰਨ ਸਿੰਘ ਏਲੀਅਸ ਚੰਨਾ, ਸਨ of Desraj, Karam colony, Tajpur road, Ludhiana. ਇਹਦੀ ਉਮਰ ਤਕਰੀਬਨ ਬਾਹਠ ਸਾਲ ਹੈ। ਜੋ ਮੁੱਢਲੀ ਪੁੱਛਗਿੱਛ ਤੇ ਪਤਾ ਲੱਗਿਆ ਕਿ ਮਿੱਕੀ ਟਰੇਡਰਸ ਲੁਧਿਆਣੇ ਦੇ ਨਾਮ ਤੇ ਇਹਨੇ ਫਰਮ ਬਣਾਈ ਹੈ, ਜੋ ਕਿ ਲੇਡੀਜ਼ ਦਾ ਹੌਜ਼ਰੀ ਦਾ ਕੰਮ ਜਿਹੜਾ ਹੈ ਅਫਗਾਨਿਸਤਾਨ ਨੂੰ ਸਪਲਾਈ ਕਰਦਾ ਹੈ ਗਾਰਮੈਂਟਸ, ਔਰ ਦੋ ਹਜ਼ਾਰ ਇੱਕੀ ਤੋਂ ਇਹ ਕੰਮ ਕਰ ਰਿਹਾ। ਔਰ ਇਹਦੀ ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਅੰਮ੍ਰਿਤਸਰ, ਲੁਧਿਆਣਾ ਤੇ ਦਿੱਲੀ ਦੇ ਵਿੱਚ ਜਾ ਕੇ ਹਵਾਲੇ ਰਾਹੀਂ ਇਹ ਟ੍ਰਾਂਜੈਕਸ਼ਨਸ ਕਰਦਾ ਔਰ ਇਹਦੇ ਤਾਰ ਜਿਹੜੇ ਹੈ ਡਰੱਗ ਸਮਗਲਰਸ ਤੇ ਆਰਮ ਸਮਗਲਰ ਜਿਹੜਾ ਨੈਟਵਰਕ ਚੱਲ ਰਿਹਾ ਹੈ, ਕਿਉਂਕਿ ਉਹਦੇ ਵਿੱਚ ਸਾਰਾ ਜਿਹੜੀ ਵੀ ਪੇਮੈਂਟ ਵਗੈਰਾ ਉਹ ਹਵਾਲੇ ਰਾਹੀਂ ਹੋ ਰਹੀ ਸੀ। ਔਰ ਇਹਦਾ ਮੋਡਸ ਆਪਰੈਂਡੀ ਜੋ ਮੁੱਢਲੀ ਤੌਰ ਤੇ ਪਤਾ ਲੱਗਿਆ ਕਿ ਦਸ ਪਰਸੈਂਟ ਇਹ ਵਾਈਟ ਮਨੀ ਜਿਹੜੀ ਆਪਾਂ ਟ੍ਰਾਂਜੈਕਸ਼ਨ ਕਰਦਾ ਸੀ ਤੇ ਨੱਬੇ ਪਰਸੈਂਟ ਜਿਹੜੀ ਹੈ ਟ੍ਰਾਂਜੈਕਸ਼ਨ ਉਹ ਥਰੂ ਹਵਾਲਾ ਡੀਲਰਸ ਹੁੰਦੀ ਸੀ ਔਰ ਹਵਾਲਾ ਡੀਲਿੰਗ ਨਾਲ ਹੁੰਦੀ ਸੀ ਔਰ ਇਹ ਉਹਦਾ ਕਿੰਗ ਪਿਨ ਸੀ। ਔਰ ਬਾਕੀ ਦੇ ਜਿਹੜੇ ਸਮਗਲਰਸ ਤੇ ਗੈਂਗਸਟਰਸ ਨੇ, ਉਹਨਾਂ ਦੀ ਇਹ ਫੈਸਿਲਿਟੇਟ ਕਰਦਾ ਸੀ। ਸੋ ਇਹਦੇ ਚ ਹੋਰ ਵੀ ਸਾਨੂੰ ਇਹਦੇ ਜਿਹੜੇ ਸਾਥੀ ਨੇ ਤੇ ਹੋਰ ਨੈਟਵਰਕ 'ਚ ਅਸੀਂ ਡੀਪਲੀ ਜਾਵਾਂਗੇ। ਪਾਕਿਸਤਾਨ ਤੇ ਅਫਗਾਨਿਸਤਾਨ ਦੇ ਸਮਗਲਰਾਂ ਦਾ ਕਾਫੀ ਇਹਦੇ ਤੋਂ ਡਿਟੇਲ ਸਾਨੂੰ ਮਿਲੀ ਹੈ, ਉਹਦੀ ਅੱਗੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।